ਲੈ ਵੀ ਮੰਨ ਲਓ ਆਹ ਜਿਹੜਾ ਟਰੈਕਟਰ ਚੱਲੀ ਜਾਂਦਾ, ਇਹ ਜਿਹੜੇ ਮਿਸਤਰੀ ਨੇ ਇਹਦਾ ਟਰਬੋ ਕੀਤਾ, ਪਹਿਲੀ ਵਾਰੀ ਟਰਬੋ ਕੀਤਾ ਤੇ ਹੁਣ ਇਹ ਕਿੰਨੇ ਹਲ ਖਿੱਚਦਾ ਤੇ ਕਿੰਨਾ ਵੱਡਾ ਟਰਬੋ ਕੀਤਾ ਇਹ। ਤੇ ਕਰਾਉਣੇ ਆਪਾਂ ਗੱਲਬਾਤ ਬਾਈ ਦੇ ਨਾਲ, ਕਿਹੜੇ ਪਿੰਡ ਦਾ ਤੇ ਕਿੰਨੇ ਟਰੈਕਟਰ ਹੁਣ ਟਰਬੋ ਕਰਨ ਤੋਂ ਬਾਅਦ ਕਿੰਨੇ ਚੱਕਰ ਤੋੜਦਾ, ਤੇ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਉਣੇ ਆ। ਆਜੋ ਫਿਰ ਕਰੀਏ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਧਾਲੀਵਾਲ ਖਿੜਕੀਆਂ ਵਾਲਾ। ਦੋਸਤੋ, ਅੱਜ ਆਪਾਂ ਇੱਕ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਆਪਣਾ ਪਹਿਲਾਂ ਵਾਲੀਆਂ ਵੀਡੀਓ ਨਾਲੋਂ ਥੋੜੀ ਹਟ ਕੇ ਵੀਡੀਓ ਆ ਇਹ। ਇਹ ਟਰੈਕਟਰ ਦੇ ਮੋਡੀਫਿਕੇਸ਼ਨ ਕੀਤਾ ਬਾਈ ਨੇ। ਆਪਣੇ ਗਵਾਂਢੀ ਪਿੰਡ ਦਾ ਇਹ ਬਾਈ ਕੁਲਦੀਪ ਆ, ਕੌਣੀ ਪਿੰਡ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਦੋਦੇ ਦੇ ਨਾਲ ਕੌਣੀ ਪਿੰਡ ਆ। ਬਾਈ ਨੇ ਪਹਿਲੇ ਟਰੈਕਟਰ ਦਾ ਟਰਬੋ ਦਾ ਕੰਮ ਕੀਤਾ ਹੈ। ਟਰੈਕਟਰ ਜੌਂਡੀਅਰ ਆ, ਇਹਦੀ ਪਰਫਾਰਮੈਂਸ ਚੈੱਕ ਕਰਨੀ ਆਪਾਂ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਕਿੱਦਾਂ ਦੀ ਹੈਗੀ ਆ। ਇਹਦੇ ਮਗਰ ਪਹਿਲਾਂ ਹੁਣ ਆਪਾਂ ਪਾਏ ਹੈਗੇ ਆ 15 ਹਲ, ਉਦੋਂ ਪਹਿਲਾਂ ਆਪਾਂ 7 ਚੁੰਝੂ ਪਾ ਕੇ ਇਹਦੇ ਟਰਾਈ ਕੀਤੀ ਹੈਗੀ ਆ। ਤੇ ਬਾਈਆਂ ਤੋਂ ਆਪਾਂ ਸਾਰਿਆਂ ਤੋਂ ਰਿਵਿਊ ਲਵਾਂਗੇ ਵੀ ਕਿੱਦਾਂ ਦੀ ਪਰਫਾਰਮੈਂਸ ਆ, ਕਿੰਨਾ ਟਰੈਕਟਰ ਜ਼ੋਰ ਲਾਉਂਦਾ ਪਹਿਲਾਂ ਨਾਲੋਂ। ਤੇ ਬਾਈ ਤੋਂ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਉਹ ਟਰਬੋ ਦੀ ਕਿਉਂ ਜ਼ਰੂਰਤ ਪੈਂਦੀ ਆ। ਸਤਿ ਸ਼੍ਰੀ ਅਕਾਲ ਬਾਈ ਕੁਲਦੀਪ। ਪਹਿਲੀ ਵਾਰੀ ਕੰਮ ਕੀਤਾ ਬਾਈ?
ਹਾਂ ਬਾਈ ਜੀ, ਮੋਡੀਫਿਕੇਸ਼ਨ ਪਹਿਲੀ ਵਾਰੀ ਕੀਤੀ ਆਪਾਂ, ਕੰਮ ਤਾਂ ਆਪਣਾ ਪਹਿਲਾਂ ਦਾ ਹੀ ਆ 2010 ਦਾ।
ਠੀਕ ਹੈ।
ਮੋਡੀਫਿਕੇਸ਼ਨ ਆਪਾਂ ਪਹਿਲੀ ਵਾਰ ਕੀਤੀ ਹੈ ਟਰੈਕਟਰ ਦੀ।
ਠੀਕ ਹੈ। ਤੇ ਕਿਵੇਂ ਬਾਈ, ਤੈਨੂੰ ਕਿਵੇਂ ਲੱਗਾ, ਤੂੰ ਪਹਿਲਾਂ ਚਲਾ ਕੇ ਦੇਖਿਆ ਇਹ?
ਬਾਈ ਬਹੁਤ ਚੰਗਾ ਚੱਲਦਾ ਟਰੈਕਟਰ।
ਠੀਕ ਹੈ।
ਪੰਪ ਦੀ ਮੋਡੀਫਿਕੇਸ਼ਨ ਕੀਤੀ ਆ, ਕੇਮ ਦੀ ਕੀਤੀ ਆ, ਇੰਜਣ ਦੀ ਕੀਤੀ ਆ ਆਪਾਂ, ਤੇ ਬਹੁਤ ਸੋਹਣਾ ਚੱਲਦਾ ਜੀ।
ਠੀਕ ਹੈ, ਪਹਿਲੀ ਵਾਰੀ ਕੀਤਾ ਨਾ ਕੰਮ ਆਪਾਂ?
ਹਾਂ, ਆਪਾਂ ਇਹ ਪਹਿਲੀ ਵਾਰ ਕੀਤਾ ਜੀ।
ਠੀਕ ਹੈ। ਤੇ ਹੁਣ ਆਪਾਂ ਟਰੈਕਟਰ ਵਾਹਣ ਦੇ ਵਿੱਚ ਆਪਾਂ ਪਹਿਲਾਂ ਹੁਣ ਰਿਵਿਊ ਲਵਾਂਗੇ, ਆਪਾਂ ਤੁਹਾਡੇ ਸਾਰਿਆਂ ਦੇ ਰਿਵਿਊ ਲਵਾਂਗੇ ਵੀ ਕਿੰਨਾ ਟਰੈਕਟਰ ਜ਼ੋਰ ਲਾਉਂਦਾ ਹੈਗਾ, ਤੇ ਆਪਾਂ ਚਲਾ ਕੇ ਦੇਖਦੇ ਹਾਂ। ਤੇ ਨਾਲ ਬਾਈ ਆਪਣੇ ਹੈਗਾ ਆਪਣਾ ਜਸਕਰਨ ਬਰਾੜ, ਤੇ ਜਿਹਦਾ ਟਰੈਕਟਰ ਹੈਗਾ। ਆਈਂ ਬਾਈ ਜਸਕਰਨ, ਤੈਨੂੰ ਕਿਵੇਂ ਲੱਗਿਆ? ਕਰੀਂ ਟਰੈਕਟਰ ਚਲਾ ਕੇ ਵੇਖੇ, ਟਰਾਈ ਆਪਾਂ ਹੁਣ ਲੈਨੇ ਹੈਗੇ ਟਰੈਕਟਰ ਦੀ। ਆ ਜਾ ਬਈ ਸਾਹਮਣੇ। ਕੀ ਹਾਲ ਆ ਬਈ ਬਰਾੜ ਸਾਹਿਬ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਤੇ ਕਿਵੇਂ ਲੱਗਿਆ ਤੈਨੂੰ ਟਰੈਕਟਰ ਚਲਾਉਣ ਦੇ ਵਿੱਚ?
ਬਾਈ ਨਜ਼ਾਰਾ ਹੀ ਆਉਂਦਾ।
ਪੂਰਾ ਨਜ਼ਾਰਾ ਆਉਂਦਾ?
ਜਮਾਂ ਮੈਨ ਕਾਰ ਵਰਗਾ।
ਠੀਕ ਹੈ। ਜ਼ੋਰ ਜ਼ੋਰ ਫੁੱਲ ਮਾਰਦਾ?
ਕਿੰਨਾ ਮਰਾਲਾ ਬਾਈ, ਆਪਦੇ ਸਾਰੇ ਆ ਉਹ ਤਾਂ।
ਠੀਕ ਹੈ।
ਪਹਿਲਾਂ ਨਾਲੋਂ ਬਹੁਤ ਫਰਕ ਹੈ।
ਬਹੁਤ ਫਰਕ ਆ। ਤੇ ਚੁੰਝੂ ਮਾਰੇ ਪਹਿਲਾਂ ਆਪਾਂ?
ਪਹਿਲਾਂ ਚੁੰਝੂ ਮਾਰਿਆ, ਅੱਜ ਇਹਦੇ ਮਗਰ 15 ਪਾਏ ਆ।
ਠੀਕ ਹੈ, 15 ਪਾ ਕੇ। ਤੇ ਕਿੰਨਾ ਵਧਾਇਆ ਬਈ ਆਪਾਂ?
ਇਹ ਮੰਨ ਲਾ ਵੀ ਹੁਣ ਤਾਂ 70-75 ਦਾ ਬਣ ਗਿਆ ਹੋਣਾ।
70-75 ਦਾ ਬਣ ਗਿਆ। ਤੇ ਪੈਸੇ ਲਾਏ ਦਾ ਨਜ਼ਾਰਾ ਆ ਗਿਆ?
ਜਮਾਂ ਸਵਾਦ ਹੀ ਆ ਗਿਆ।
ਠੀਕ ਹੈ। ਤੇ ਬਾਈ ਆਪਣਾ ਤਰਸੇਮ ਨੇ ਚਲਾਇਆ, ਤਰਸੇਮ ਤੋਂ ਵੀ ਲੈਣੇ ਰਿਵਿਊ। ਆ ਜਾ ਵੀ ਤਰਸੇਮ, ਦੱਸੀ ਕਰਾਂ।
ਸਤਿ ਸ਼੍ਰੀ ਅਕਾਲ ਬਾਈ। ਹੋਰ ਠੀਕ ਹੋ? ਵਧੀਆ?
ਹਾਂ, ਵਧੀਆ ਬਾਈ। ਕਿਵੇਂ ਆਇਆ ਨਜ਼ਾਰਾ ਬਾਈ?
ਵਧੀਆ ਬਾਈ, ਚਲਾਉਣ 'ਚ ਤੇ ਅੱਗੇ ਨਾਲੋਂ ਫਰਕ ਪਿਆ। ਪਹਿਲਾਂ ਵੀ ਮੈਂ ਚਲਾਇਆ ਟਰੈਕਟਰ ਇਹ, ਪਰ ਜਿਹੜਾ ਟਰਬੋ ਨਾਲ ਨਾ ਜ਼ੋਰ ਦਾ ਤਾਂ ਫਰਕ ਪੈਂਦਾ ਹੀ ਪੈਂਦਾ, ਤੇਲ ਦਾ ਵੀ ਫਰਕ ਪੈਂਦਾ। ਤੇ ਚੁੰਝੂਆਂ ਤੇ ਵੀ ਵਧੀਆ ਪਰਫਾਰਮੈਂਸ ਆ। ਤੇ ਹਲਾਂ ਤੇ ਪਹਿਲਾਂ 15 ਲਾਏ, ਫਿਰ 13 ਕਰਕੇ ਵੇਖੇ ਅਸੀਂ, ਤੇ ਮਤਲਬ ਕੋਈ ਪਰਵਾਹ ਨਹੀਂ ਟਰੈਕਟਰ ਨੂੰ, ਬਹੁਤ ਵਧੀਆ ਕਾਰ ਵਾਂਗੂ ਚੱਲਦਾ ਪੂਰਾ।
ਕਿੰਨੇ ਚੱਕਰਾਂ ਤੇ ਚੱਲਿਆ ਬਈ?
ਇਹ ਅਸੀਂ ਯਾਰ 2000 ਚੱਕਰ ਤੇ ਚਲਾ ਕੇ ਵੇਖਿਆ ਸੀ ਆ, ਤੇ ਚੱਕਰ ਇਹ ਵੱਧ ਤੋਂ ਵੱਧ ਬਸ 150, ਪੌਣੇ ਕੁ 200, ਮੰਨ ਲਾ 1800 ਚੱਕਰ ਤੇ 1850 ਤੇ ਆਉਂਦਾ। ਕੋਈ ਜ਼ਿਆਦਾ ਚੱਕਰ 150 ਕੋਈ ਨਾਰਮਲ ਗੱਲ ਆ ਵੀ ਹਲ ਵੀ ਦੇਖੀ ਆ ਆਪਾਂ ਵੀ ਹੁਣ ਵੱਡੀ ਮਸ਼ੀਨ ਦੇ ਕਟਰ ਜਿੱਡੇ ਹਲ ਆ, ਤੇ ਹਲਾਂ ਦੇ ਹਿਸਾਬ ਨਾਲ ਦੇਖੀਏ ਤਾਂ ਬਈ ਨਾਰਮਲ ਗੱਲ ਹੀ ਆ 150 200 ਚੱਕਰ ਤਾਂ ਤੋੜਨਾ। ਤੇ ਵਧੀਆ ਪਰਫਾਰਮੈਂਸ ਆ ਕੁੱਲ ਮਿਲਾ ਕੇ।
ਤੇ ਤੁਹਾਨੂੰ ਹਲ ਵੀ ਦਿਖਾ ਦਿੰਨੇ ਆਪਾਂ ਵੀ ਹਲ ਕਿਹੜੇ ਪਾਏ ਇਹਦੇ ਮਗਰ। ਆਹ ਹਲ ਨਵੇਂ ਬਣਾ ਕੇ ਲਿਆਂਦੇ ਹੈਗੇ ਤੇ ਨਵੇਂ ਹਲ ਹੀ ਪਾਏ ਆਪਾਂ ਇਹਦੇ ਨਾਲ, ਤੇ 15 ਹਲ ਪਾਏ ਆ, ਹਲਾਵਾ ਬਹੁਤ ਬਣ ਜਾਂਦਾ ਤੇ ਵਾਕਈ ਟਰੈਕਟਰ ਦੀ ਪਰਫਾਰਮੈਂਸ ਚੰਗੀ ਹੈਗੀ ਆ। ਵੀਡੀਓ ਨੂੰ ਬਾਈ ਸ਼ੇਅਰ ਕਰਿਓ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਤੁਸੀਂ ਵੀ ਟਰੈਕਟਰ ਕਿੰਨਾ ਕੁ ਜ਼ੋਰ ਲਾ ਰਿਹਾ ਤੇ ਕਿਵੇਂ ਟਰੈਕਟਰ ਦੇ ਵਿੱਚ ਕੋਈ 19 21 ਦਾ ਕੋਈ ਫਰਕ ਹੈਗਾ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਆ, ਕਿਉਂਕਿ ਬਾਈ ਨੇ ਪਹਿਲੀ ਵਾਰੀ ਕੰਮ ਕੀਤਾ ਇਹ। ਤੇ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਨੇ ਹੈਗੇ ਆਪਾਂ ਵੀ ਪਿੰਡ ਕਿਹੜਾ ਬਾਈ ਦਾ। ਪਿੰਡ ਬਾਈ ਦਾ ਕੌਣੀ ਹੈਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਗਿੱਦੜਬਾਹਾ ਹਲਕੇ ਦੇ ਵਿੱਚ ਪੈ ਜਾਂਦਾ, ਦੋਦੇ ਦੇ ਨਾਲ ਕੌਣੀ ਪਿੰਡ ਆ।
ਨੰਬਰ ਬੋਲ ਦਿਓ ਬਾਕੀ।
ਤੇ ਨੰਬਰ ਬਾਈ ਦੱਸ ਤੇਰਾ ਕਿੰਨਾ?
ਨੰਬਰ ਵੀਰੇ ਆਪਣਾ ਹੈਗਾ 98886 50207।
ਠੀਕ ਹੈ, ਇੱਕ ਵਾਰੀ ਨੰਬਰ ਬਾਈ ਫੇਰ ਬੋਲ ਦੇ।
98886 502।